ਇਹ ਆਪਾਂ ਕਰ ਦਿੱਤੀ ਜੀ ਤਿਆਰ ਰਤਨਜੋਤ ਵਾਲੀ ਦੇਗੀ ਮਿਰਚ, ਜਿਹੜੀ ਕਿ ਨੈਚੁਰਲ ਕਲਰ ਵਾਲੀ ਆ। ਬਹੁਤ ਹੀ ਜ਼ਿਆਦਾ ਇਹਦਾ ਕਲਰ ਸੋਹਣਾ ਆਉਂਦਾ ਸਬਜ਼ੀ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਇਹ ਫਾਇਦੇਮੰਦ ਹੁੰਦੀ ਆ। ਹੁਣ ਤੁਸੀਂ ਕਲਰ ਵਾਲੀ ਜਿਹੜੀ ਬਾਜ਼ਾਰੀ ਦੇਗੀ ਮਿਰਚ ਆ, ਉਹਨੂੰ ਕਦੇ ਵੀ ਘਰੇ ਨਹੀਂ ਵਾੜੋਗੇ। ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੁੰਦੀ ਆ ਤੇ ਬਹੁਤ ਹੀ ਫਾਇਦੇਮੰਦ ਹੁੰਦੀ ਆ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਅੱਗੇ ਸਾਰਾ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਆਪਾਂ ਆਏ ਜੀ ਗਾਰਡਨ 'ਚ। ਮੇਰੇ ਪਿੱਛੇ ਗਾਰਡਨ ਦੇਖੋ, ਤੇ ਇੱਥੇ ਅੱਜ ਆਪਾਂ ਆਏ ਆ ਜੀ ਕਸ਼ਮੀਰੀ ਲਾਲ ਮਿਰਚ ਲੈਣ ਵਾਸਤੇ, ਕਿਉਂਕਿ ਮਿਰਚਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਬੜੀਆਂ ਸੋਹਣੀਆਂ ਪੱਕ ਗਈਆਂ ਵਾ। ਇੱਕ ਆਪਾਂ ਨੂੰ ਆਰਡਰ ਵੀ ਆਇਆ ਸੀਗਾ ਵੀ ਦੇਗੀ ਲਾਲ ਮਿਰਚ ਸਾਨੂੰ ਤਿਆਰ ਕਰਕੇ ਭੇਜੋ। ਜਿਵੇਂ ਤੁਹਾਨੂੰ ਪਤਾ ਕਿ ਆਪਾਂ ਕਸ਼ਮੀਰੀ ਲਾਲ ਮਿਰਚ ਤੋਂ ਦੇਗੀ ਲਾਲ ਮਿਰਚ ਤਿਆਰ ਕਰਦੇ ਆ। ਅੱਜ ਵਾਲੀ ਵੀਡੀਓ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਆਪਾਂ ਤਿਆਰ ਕਰਦੇ, ਕੀ ਕੁਛ ਆਪਾਂ ਇਹਦੇ ਵਿੱਚ ਪਾਉਂਦੇ ਆ, ਉਹ ਸਾਰਾ ਕੁਝ ਤੁਸੀਂ ਵੀਡੀਓ 'ਚ ਦੇਖਿਓ। ਤੇ ਪਹਿਲਾਂ ਆਪਾਂ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਮਿਰਚਾਂ ਤੋੜ ਲੈਂਦੇ ਆ, ਫਿਰ ਇਹਨਾਂ ਨੂੰ ਸੁਕਾਉਣ ਤੇ ਵੀ ਟਾਈਮ ਲੱਗਣਾ, ਕਿਉਂਕਿ ਸੁੱਕਣਗੀਆਂ ਚੰਗੀ ਤਰ੍ਹਾਂ ਤੇ ਫਿਰ ਆਪਾਂ ਜਿਹੜਾ ਇਦਾਂ ਦਾ ਇਸਤੇਮਾਲ ਕਰ ਸਕਦੇ ਆ। ਵੈਸੇ ਜਿਹੜੀਆਂ ਹੁਣ ਮੈਂ ਆਰਡਰ ਭੇਜਣਾ ਵਾ, ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਇਹ ਆਪਾਂ ਪਹਿਲਾਂ ਦੀਆਂ ਤੋੜ ਕੇ ਰੱਖੀਆਂ ਸੀਗੀਆਂ। ਜਿਵੇਂ ਜਿਵੇਂ ਉਹ ਸੁੱਕਦੀਆਂ ਗਈਆਂ, ਥੋੜੀਆਂ ਥੋੜੀਆਂ ਤੋੜ ਤੋੜ ਕੇ ਆਪਾਂ ਸਾਂਭੀ ਗਏ, ਸਾਂਭੀ ਗਏ ਤੇ ਉਹ ਸੁੱਕ ਚੁੱਕੀਆਂ ਵਾ। ਤੇ ਵੈਸੇ ਸੁੱਕ ਤਾਂ ਗਈਆਂ ਸੀ, ਇੱਕ ਵਾਰੀ ਮੈਂ ਰੱਖ ਲਿਆ ਇਹਨਾਂ ਨੂੰ ਸਾਂਭ ਕੇ, ਪਰ ਸਿੱਲੀਆਂ ਜਿਹੀਆਂ ਵਾ ਤੇ ਫਿਰ ਉਹਨਾਂ ਨੂੰ ਵੀ ਸੁਕਾਉਂਦੇ ਆ। ਤੇ ਪਹਿਲਾਂ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਲਾਈਵ ਕਸ਼ਮੀਰੀ ਲਾਲ ਮਿਰਚ ਕਿੰਨੀ ਸੋਹਣੀ ਲੱਗਦੀ ਆ। ਆਜੋ ਜੀ। ਇਹ ਦੇਖੋ ਜੀ, ਜਿਹੜੀ ਬੂਟੇ ਦੇ ਨਾਲ ਹੀ ਲੱਗੀਆਂ ਹੋਈਆਂ ਐ ਲਾਲ, ਕਿੰਨੀਆਂ ਸੋਹਣੀਆਂ ਮਿਰਚਾਂ ਲੱਗਦੀਆਂ। ਤੇ ਏਦਾਂ ਇੱਧਰ ਵੀ ਹੈਗੀਆਂ ਤੇ ਇੱਧਰ ਵਾਲੇ ਬੂਟਿਆਂ ਨੂੰ ਵੀ ਉਹ ਥੱਲੇ ਸਾਰੀਆਂ ਟਾਹਣੀਆਂ ਡਿੱਗੀਆਂ ਵਾ, ਜਿਹੜੀਆਂ ਜਿਹੜੀਆਂ ਲਾਲ ਮਿਰਚਾਂ ਹੋਈਆਂ ਉਹ ਆਪਾਂ ਤੋੜ ਲੈਨੇ। ਤੇ ਮਿਰਚ ਦੇਖੋ ਕਿੱਡੀ ਲੰਬੀ ਹੁੰਦੀ ਹੈ। ਇਹ ਏਦਾਂ ਤੇ ਐ ਪਲੇਨ ਦਿਸਦੀ ਹੈ ਨਾ ਤੁਹਾਨੂੰ, ਦੇਖੋ, ਤੇ ਮੁੜ ਕੇ ਇਹਨੇ ਨਾ ਜਦੋਂ ਸੁੱਕ ਜਾਣਾ ਵਾ ਤੇ ਐਂ ਲੱਗਦਾ ਹੁੰਦਾ ਜਿਵੇਂ ਵੈਕਿਊਮ ਕੀਤਾ ਹੁੰਦਾ ਵੀ ਐ ਇਕੱਠੀ ਜਿਹੀ ਹੋ ਜਾਂਦੀ ਆ। ਇਹ ਮਿਰਚ ਆ ਜੀ ਕਸ਼ਮੀਰੀ ਲਾਲ ਮਿਰਚ, ਜਿਹਤੋਂ ਦੇਗੀ ਲਾਲ ਮਿਰਚ ਆਪਾਂ ਤਿਆਰ ਕਰਾਂਗੇ। ਬਿਲਕੁਲ ਨੈਚੁਰਲ ਨੈਚੁਰਲ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਬੀਜਿਆ, ਆਰਗੈਨਿਕ ਹੀ ਆਪਾਂ ਇਹਨਾਂ ਨੂੰ ਖਾਦ ਪਾਈ ਆ ਤੇ ਆਰਗੈਨਿਕ ਹੀ ਇਹ ਪਿਓਰ ਹੈਗੀਆਂ ਤੇ ਆਰਗੈਨਿਕ ਹੀ ਆਪਾਂ ਤਿਆਰ ਕਰਕੇ ਤੁਹਾਨੂੰ ਭੇਜਾਂਗੇ। ਨੈਚੁਰਲ ਕਲਰ ਪਾਵਾਂਗੇ, ਕੋਈ ਵੀ ਇਹਦੇ ਵਿੱਚ ਆਪਾਂ ਜਿਹੜਾ ਮਿਲਾਵਟ ਵਾਲਾ ਕਲਰ ਨਹੀਂ ਪਾਵਾਂਗੇ। ਪਹਿਲਾਂ ਵੀ ਆਪਾਂ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈਆਂ ਤੇ ਹੁਣ ਵੀ ਆਪਾਂ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ, ਸਾਰੀ ਵੀਡੀਓ ਦੇਖਿਓ। ਜਿਨ੍ਹਾਂ ਨੇ ਨਹੀਂ ਪਹਿਲੀ ਵੀਡੀਓ ਦੇਖੀ, ਉਹ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ। ਬਾਕੀ ਇਸ ਤਰ੍ਹਾਂ ਦੇ ਮਸਾਲੇ, ਚਾਹੇ ਦੇਗੀ ਮਿਰਚ, ਚਾਹੇ ਮਸਾਲੇ, ਚਾਹੇ ਆਟਾ, ਚਾਹੇ ਪੰਜੀਰੀ, ਪਾਪੜ, ਵੜੀਆਂ, ਹਰ ਕਿਸਮ ਦਾ ਅਚਾਰ ਜੇ ਸਾਡੇ ਕੋਲ ਮੰਗਾਉਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਤੇ ਆਪਾਂ ਤੁਹਾਡਾ ਜਿਹੜਾ ਸਮਾਨ ਉਹ ਤਾਜ਼ਾ ਬਣਾ ਕੇ ਭੇਜਾਂਗੇ। ਤੇ ਆਓ ਜੀ, ਆਪਾਂ ਮਿਰਚਾਂ ਬਾਕੀ ਦੀਆਂ ਤੋੜ ਲੈਨੇ ਸਾਰੀਆਂ। ਹੁਣ ਇਹ ਬੂਟੇ ਜਿਹੜੇ ਪੱਕਦੇ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਮਨਿਆਦ ਪੁੱਗ ਗਈ ਆ, ਇਸ ਤੋਂ ਬਾਅਦ ਇਹਨਾਂ ਦੀ ਆਪਾਂ ਕਰ ਦੇਣੀ ਆ ਕਟਿੰਗ ਤੇ ਫਿਰ ਦੇਖਦੇ ਆ ਵੀ ਦੁਬਾਰਾ ਇਹ ਫਲ ਦਊਗਾ ਆਪਾਂ ਨੂੰ ਕਿ ਨਾ ਦਊਗਾ। ਅਜੇ ਤੱਕ ਤੇ ਪਹਿਲਾ ਫਲ ਹੀ ਨਹੀਂ ਇਹਦਾ ਸਾਂਭਿਆ ਜਾਂਦਾ, ਇੰਨਾ ਵਧੀਆ ਇਹਨੇ ਫਲ ਦਿੱਤਾ ਆਪਾਂ ਨੂੰ। ਸਿਰਫ ਆਪਾਂ ਲਾਲ ਲਾਲ ਹੀ ਤੋੜ ਰਹੇ ਆ, ਚਾਹੇ ਜਿਹੜੀਆਂ ਥੋੜੀਆਂ ਜਿਹੀ ਇਦਾਂ ਦੀਆਂ ਲਾਲ ਹੋਈਆਂ ਉਹਨਾਂ ਨੂੰ ਤੋੜਾਂਗੇ ਆਪਾਂ। ਇਹ ਦੇਖੋ, ਐ ਭਰੇ ਪਏ ਆ ਬੂਟੇ ਥੱਲੇ ਉਹ ਵੀ।
ਬੜੀਆਂ ਸੋਹਣੀਆਂ ਲੱਗਦੀਆਂ ਨਾਲ ਲੱਗੀਆਂ। ਇਹ ਆਪਾਂ ਐਕਸਪੈਰੀਮੈਂਟ ਹੀ ਕਰਕੇ ਦੇਖਿਆ ਸੀ ਵੀ ਵੇਖਦੇ ਆ ਇਹ ਕਸ਼ਮੀਰੀ ਲਾਲ ਮਿਰਚ ਉੱਗਦੀ ਹੈ ਕਿ ਨਹੀਂ, ਪਰ ਬੜੀ ਸੋਹਣੀ ਉੱਗਦੀ ਹੈ। ਦੇਖੋ ਕਿੰਨੀ ਸੋਹਣੀ ਆ। ਇਹ ਬੂਟੇ ਇੰਨੇ ਸੀਗੇ, ਇਹਨਾਂ ਨੂੰ ਮਿਰਚਾਂ ਲੱਗੀਆਂ ਵੀ ਦੇਖੋ ਭਾਰ ਨਹੀਂ ਝੱਲਿਆ ਜਾਂਦਾ ਬੂਟਿਆਂ ਤੋਂ ਵੀ ਇੰਨੀਆਂ ਮਿਰਚਾਂ ਲੱਗੀਆਂ। ਦੇਖੋ। ਬਾਕੀ ਇਹ ਕੇਅਰਫੁਲੀ ਬੜੀਆਂ ਤੋੜਨੀਆਂ ਪੈਂਦੀਆਂ ਕਿਉਂਕਿ ਇਹਦਾ ਬੂਟਾ ਬੜਾ ਕੱਚ ਵਰਗਾ ਹੁੰਦਾ ਤੇ ਛੇਤੀ ਟੁੱਟ ਜਾਂਦਾ। ਲਓ ਜੀ, ਇੰਨੀਆਂ ਆਪਾਂ ਮਿਰਚਾਂ ਤੋੜ ਲਈਆਂ। ਤੁਹਾਨੂੰ ਆਪਾਂ ਲਾਲ ਮਿਰਚਾਂ ਵੀ ਇਹ ਵਿਖਾ ਦਿੱਤੀਆਂ ਤੇ ਹਰੀਆਂ ਮਿਰਚਾਂ ਵਿਖਾ ਦਿੱਤੀਆਂ। ਇਹ ਸੁੱਕ ਕੇ ਕਿੱਦਾਂ ਦੀਆਂ ਹੁੰਦੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਦਾਂ ਜਿਹੜੀਆਂ ਰੋਜ਼ ਦੀ ਰੋਜ਼ ਹੀ ਆਪਾਂ ਤੋੜ ਕੇ ਫਿਰ ਇਹਨਾਂ ਨੂੰ ਸੁਕਾਉਂਦੇ ਰਹਿੰਦੇ ਆ ਤੇ ਬਹੁਤ ਹੀ ਜਿਹੜੀਆਂ ਮਿਰਚਾਂ ਵਧੀਆ ਆਪਣੇ ਕੋਲ ਤਿਆਰ ਹੋਈਆਂ ਵਾ ਤੇ ਬਹੁਤ ਹੀ ਵਧੀਆ ਨੈਚੁਰਲ ਤਰੀਕੇ ਵਾਲੀ ਜਿਹੜੀ ਆ ਨੈਚੁਰਲ ਕਲਰ ਵਾਲੀ ਦੇਗੀ ਲਾਲ ਮਿਰਚ ਤਿਆਰ ਹੁੰਦੀ ਆ। ਵੀਡੀਓ ਸਾਰੀ ਚ ਦੇਖਿਓ ਤੁਸੀਂ ਅੱਗੇ ਜਾ ਕੇ, ਸਕਿਪ ਨਾ ਵੀਡੀਓ ਕਰਿਓ ਜੇ, ਕਿਉਂਕਿ ਵੀਡੀਓ ਸਕਿਪ ਕਰਕੇ ਫਿਰ ਉਹੀ ਤੁਸੀਂ ਸਵਾਲ ਕਰਦੇ ਹੋ। ਵੈਸੇ ਮਾਰਕੀਟ ਦੇ ਵਿੱਚ ਜਾਓ ਤੁਸੀਂ, ਉਹ ਛੋਟੀ ਜਿਹੀ ਡੱਬੀ ਜਿਹੜੀ 100-200 ਗ੍ਰਾਮ ਦੀ ਬਹੁਤ ਮਹਿੰਗੀ ਮਿਲਦੀ ਆ। ਅਸੀਂ ਵੀ ਬਹੁਤ ਲਿਆਉਂਦੇ ਰਹੇ ਪਹਿਲਾਂ ਅਚਾਰਾਂ ਦਾ, ਜਿਵੇਂ ਤੁਹਾਨੂੰ ਪਤਾ ਆਪਣਾ ਕੰਮ, ਤੇ ਬਹੁਤ ਮੈਨੂੰ ਮਹਿੰਗੀ ਪੈਂਦੀ ਸੀਗੀ। ਪਰ ਜਦੋਂ ਦੀ ਇਹ ਆਪਣੀ ਮਿਰਚ ਆਪਣੇ ਉੱਗੀ ਹੋਈ ਹੈ ਨਾ, ਅਜੇ ਕਿ ਬੂਟੇ ਮੇਰੇ ਥੋੜੇ ਆ ਤੇ ਇਹ ਬੂਟੇ ਆਪਾਂ ਅਗਲੀ ਵਾਰ ਹੋਰ ਲਾਵਾਂਗੇ ਤੇ ਉਦੋਂ ਦਾ ਆਪਾਂ ਨੂੰ ਵਧੀਆ ਸੌਖਾ ਵੀ ਮਹਿੰਗੀ ਜਿਹੜੀ ਤੇ ਬਨਾਵਟੀ ਕਲਰ ਵਾਲੀ ਆਪਾਂ ਨੂੰ ਜਿਹੜੀ ਮਿਰਚ ਨਹੀਂ ਲਿਆਉਣੀ ਪੈਂਦੀ ਤੇ ਇਹੋ ਹੀ ਆਪਾਂ ਵਰਤਦੇ ਆ। ਤੇ ਆਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਸੁੱਕੀ ਮਿਰਚ ਵੀ ਕਿੱਦਾਂ ਦੀ ਹੁੰਦੀ। ਤੇ ਦੇਖੋ ਜੀ, ਜਿਹੜੀਆਂ ਆਪਾਂ ਪਹਿਲਾਂ ਸੁੱਕਣ ਵਾਸਤੇ ਰੱਖੀਆਂ ਮਿਰਚਾਂ, ਇਦਾਂ ਦੀਆਂ ਹੋ ਜਾਂਦੀਆਂ। ਦੇਖੋ, ਪਹਿਲਾਂ ਇਦਾਂ ਦੀ ਹੁੰਦੀ ਮਿਰਚ, ਫਿਰ ਉਸ ਤੋਂ ਬਾਅਦ ਇਹ ਇਦਾਂ ਦੀ ਹੋ ਜਾਂਦੀ ਹੈ। ਇਹ ਦੇਖੋ, ਜਿਵੇਂ ਇਹਦੀ ਹਵਾ ਕੱਢ ਦਿੱਤੀ ਹੁੰਦੀ ਆ। ਜਿਵੇਂ ਜਿਵੇਂ ਸੁੱਕਦੀਆਂ ਜਾਂਦੀਆਂ, ਇਹਨਾਂ ਦਾ ਰੰਗ ਜਿਹੜਾ ਗੂੜਾ ਹੁੰਦਾ ਜਾਂਦਾ ਤੇ ਜਦੋਂ ਇਹ ਪ੍ਰੋਪਰਲੀ ਸੁੱਕ ਗਈਆਂ, ਇਹਦਾ ਰੰਗ ਹੋਰ ਜਿਹੜਾ ਗੂੜਾ ਹੋ ਜਾਣਾ, ਉਹ ਤੁਸੀਂ ਅੱਗੇ ਵੇਖਿਓ ਵੀ। ਤੇ ਇਹ ਦੇਖੋ ਜੀ, ਜਿਹੜੀਆਂ ਮਿਰਚਾਂ ਆਪਾਂ ਪਹਿਲਾਂ ਸੁਕਾਈਆਂ, ਇਦਾਂ ਐਡੇ ਐਡੀਆਂ ਲੰਬੀਆਂ ਸੀ। ਪਹਿਲਾਂ ਜਦੋਂ ਜ਼ਿਆਦੀਆਂ ਮਿਰਚਾਂ ਲੱਗਦੀਆਂ ਸੀ ਨਾ, ਉਦੋਂ ਬਹੁਤ ਇਦਾਂ ਲੰਬੀਆਂ ਲੰਬੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਹੁਣ ਥੋੜੀਆਂ ਜਿਹੀਆਂ ਛੋਟੀਆਂ ਹੋ ਗਈਆਂ ਵਾ। ਤੇ ਇਹ ਮਿਰਚਾਂ ਜਿਹੜੀਆਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਸੁਕਾ ਲੈਂਦੇ ਹਾਂ। ਧੁੱਪ ਵੀ ਜਿਹੜੀ ਪੂਰੀ ਨਹੀਂ ਆ ਰਹੀ ਸੀਗੀ ਤੇ ਜਿਵੇਂ ਤੁਹਾਨੂੰ ਪਤਾ ਸਰਦੀਆਂ ਦੀਆਂ ਧੁੱਪਾਂ ਵਾ, ਤੇ ਹੁਣ ਇਹਨਾਂ ਨੂੰ ਜਿਹੜਾ ਸੁਕਾਵਾਂਗੇ ਆਪਾਂ ਇਹਨਾਂ ਦੀ ਕਟਿੰਗ ਕਰਕੇ। ਤੇ ਪਹਿਲਾਂ ਤੇ ਸਾਬਤ ਹੀ ਸੁਕਾਉਂਦੇ ਹੁੰਦੇ ਸੀਗੇ ਤੇ ਅਜੇ ਇਹਨਾਂ ਦੀਆਂ ਜਿਹੜੀਆਂ ਡੰਡੀਆਂ ਨਹੀਂ ਲਹਿੰਦੀ, ਇੱਦਾਂ ਆਪਾਂ ਛੋਟੇ ਛੋਟੇ ਦੀ ਕਟਿੰਗ ਕਰ ਦਾਂਗੇ ਤਾਂ ਕਿ ਸੁੱਕਣ ਦੇ ਵਿੱਚ ਇਹਨਾਂ ਨੂੰ ਆਸਾਨੀ ਹੋ ਜੇ। ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨਾਂ ਨੂੰ ਆਪਾਂ ਕਰਕੇ ਤੇ ਸੁੱਕਣੇ ਪਾ ਦਿੰਨੇ ਆ। ਤੇ ਵੈਸੇ ਤੇ ਇਹਨਾਂ ਦੀ ਆਵਾਜ਼ ਪੂਰੀ ਆ ਰਹੀ ਆ, ਪਰ ਫਿਰ ਵੀ ਇਦਾਂ ਦੇਖੋ ਇਹ ਮਊ ਜਿਹੀਆਂ ਹੋਈਆਂ ਪਈਆਂ, ਐਂ ਜਿਵੇਂ ਸਲਾਬੀਆਂ ਜਿਹੀਆਂ ਹੁੰਦੀਆਂ ਨਾ, ਵੀ ਪੂਰੀਆਂ ਕੜਕ ਨਹੀਂ ਹੈਗੀਆਂ। ਇਹਨਾਂ ਨੂੰ ਪੂਰਾ ਆਪਾਂ ਕੜਕ ਕਰਨਾ ਵਾ ਤੇ ਫਿਰ ਇਹਨਾਂ ਨੂੰ ਆਪਾਂ ਪੀਸਾਂਗੇ ਤੇ ਫਿਰ ਇਹਦੀ ਆਪਾਂ ਮਿਰਚ ਤਿਆਰ ਕਰਦੇ। ਤੇ ਲਓ ਜੀ, ਆਪਾਂ 2 ਦਿਨ ਮਿਰਚਾਂ ਸੁਕਾ ਲਈਆਂ ਨੇ, ਐ ਚੰਗੀ ਤਰ੍ਹਾਂ ਆਪਣੀਆਂ ਮਿਰਚਾਂ ਸੁੱਕ ਗਈਆਂ। ਹੁਣ ਤੁਸੀਂ ਵੇਖ ਸਕਦੇ ਹੋ, ਦੇਖੋ ਤੇ ਐ ਕੁਰਕਰੀਆਂ ਹੋ ਚੁੱਕੀਆਂ, ਦੇਖੋ ਮਿਰਚਾਂ ਸਾਰੀਆਂ। ਤੇ ਐ ਹੱਥਾਂ ਦੇ ਨਾਲ ਐ ਮੈਸ਼ ਕੀਤੇ ਵੀ ਦੇਖੋ ਐ ਟੁੱਟ ਜਾਂਦੀਆਂ ਨੇ, ਯਾਨੀ ਕਿ ਪੂਰੀ ਜਦੋਂ ਮਿਰਚ ਸੁੱਕੂਗੀ ਫਿਰ ਇਹ ਮਿਰਚ ਜਿਹੜੀ ਤਿਆਰ ਹੋਣੀ ਆ। ਤੇ ਤਿਆਰ ਮਿਰਚ ਕਰਨ ਵਾਸਤੇ ਆਪਾਂ ਇਹ ਮਿਰਚਾਂ ਲਈਆਂ ਵਾ 1 ਕਿਲੋ ਜਿਹੜੀਆਂ ਆਪਾਂ ਇਹ ਕਸ਼ਮੀਰੀ ਮਿਰਚਾਂ ਲਈਆਂ, ਨਾਲ ਇਹਦੇ ਵਿੱਚ ਆਪਾਂ ਪਾਈਆ ਰਤਨਜੋਤ ਪਾਵਾਂਗੇ। ਇਹ ਰਤਨਜੋਤ ਦੀ ਪਛਾਣ ਤੁਸੀਂ ਕਰ ਲਓ, ਜਿਨ੍ਹਾਂ ਨੂੰ ਰਤਨਜੋਤ ਦੀ ਪਛਾਣ ਨਹੀਂ ਵੀ ਰਤਨਜੋਤ ਕੀ ਹੁੰਦਾ। ਇਹ ਹੈਗਾ ਜੀ ਇੱਕ ਨੈਚੁਰਲ ਕਲਰ ਜਿਹੜਾ ਕਿ ਇਹਨੂੰ ਆਪਾਂ ਦੇਗੀ ਮਿਰਚ ਨੂੰ ਦੇਣਾ।
ਦੂਜੀ ਗੱਲ ਆ ਕਿ ਇਹ ਇੱਕ ਜੜੀ ਬੂਟੀ ਹੁੰਦੀ, ਇੱਕ ਮਸਾਲਾ ਹੁੰਦਾ ਰਸੋਈ ਦਾ। ਇਹਦੇ ਸਾਰੇ ਜਿਹੜੇ ਗੁਣ ਆ, ਇਹਦੇ ਫਾਇਦੇ ਆ, ਇਹਦੀ ਆਪਾਂ ਡਿਟੇਲ ਦੇ ਵਿੱਚ ਵੀਡੀਓ ਪਹਿਲਾਂ ਚੈਨਲ ਤੇ ਬਣਾ ਕੇ ਪਾਈ ਆ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਇਹ ਇੱਕ ਬੂਟੀ ਵੀ ਆ, ਇੱਕ ਮਸਾਲਾ ਵੀ ਆ, ਇੱਕ ਮੈਡੀਸਿਨ ਵੀ ਆ। ਬਹੁਤ ਹੀ ਤਰ੍ਹਾਂ ਦਾ ਇਹ ਜਿਹੜਾ ਵਾ ਵਰਕ ਕਰਦੀ ਆ ਆਪਣੀ ਬਾਡੀ ਤੇ, ਬਹੁਤ ਹੀ ਫਾਇਦੇਮੰਦ ਹੁੰਦੀ ਆ। ਤੇ ਜਿਹੜੀ ਤੁਸੀਂ ਬਾਜ਼ਾਰੋਂ ਦੇਗੀ ਮਿਰਚ ਲੈ ਕੇ ਆਉਂਦੇ ਹੋ, 100 ਗ੍ਰਾਮ ਦੀ ਡੱਬੀ ਹੁੰਦੀ ਆ, 150-200 ਦੀ ਉਹ ਡੱਬੀ ਦਿੰਦੇ ਆ, ਤੇ ਉਹਦੇ ਵਿੱਚ ਵੀ ਉਹਨਾਂ ਨੇ ਕਲਰ ਪਾਇਆ ਹੁੰਦਾ ਵਾ, ਤਾਂ ਹੀ ਉਹ ਇੰਨੀ ਰੰਗਦਾਰ ਹੁੰਦੀ ਆ, ਉਹ ਰੰਗ ਛੱਡਦੀ ਆ। ਦੇਗੀ ਮਿਰਚ ਜਿਹੜੀ ਉਹ ਕਸ਼ਮੀਰੀ ਮਿਰਚ ਤੋਂ ਹੀ ਤਿਆਰ ਹੁੰਦੀ ਆ। ਇਹ ਕਸ਼ਮੀਰੀ ਮਿਰਚ ਆਪਾਂ ਸੁਕਾ ਲਈ ਆ ਤੇ ਨਾਲ ਇਹਦੇ ਵਿੱਚ ਆਰਗੈਨਿਕ ਜਿਹੜੀ ਆ ਕਿ ਇਹ ਨੈਚੁਰਲ ਆ, ਇਹ ਕਲਰ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨੂੰ ਹੁਣ ਆਪਾਂ ਪੀਸ ਲੈਂਦੇ ਆ। ਵੈਸੇ ਇਹ ਗਰਮੀਆਂ ਦੇ ਵਿੱਚ ਤਾਂ ਸਾਬਤ ਹੀ ਆਪਾਂ ਸੁਕਾਉਂਦੇ ਆ, ਪਰ ਸਰਦੀਆਂ ਦੇ ਵਿੱਚ ਆਪਾਂ ਇਦਾਂ ਇਹਨੂੰ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਸੁਕਾ ਲੈਂਦੇ ਆ। ਹਾਂ, ਜੇਕਰ ਫਿਰ ਵੀ ਤੁਹਾਡੀ ਇਹ ਨਾ ਸੁੱਕੇ ਤੇ ਤੁਸੀਂ ਇਦਾਂ ਨਿੱਕੇ ਨਿੱਕੇ ਟੁਕੜੇ ਕਰਕੇ ਇਹਨਾਂ ਨੂੰ ਐ ਝਾੜ ਝਾੜ ਕੇ ਨਾ, ਤੇ ਬਸ ਕੱਲੇ ਆਹ ਜਿਹੜੀ ਚੀਜ਼ ਨੂੰ ਚੱਕਣਾ ਤੁਸੀਂ, ਇਹਨਾਂ ਨੂੰ ਤੁਸੀਂ ਆਪਣੀ ਕੜਾਹੀ ਦੇ ਵਿੱਚ ਪਾਉਣਾ ਵਾ, ਹਲਕਾ ਹਲਕਾ ਇਹਨੂੰ ਸੇਕ ਲਵਾ ਕੇ ਤੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਡਰਾਈ ਰੋਸਟ ਕਰ ਸਕਦੇ ਹੋ ਤੇ ਫਿਰ ਇਹਨੂੰ ਪੀਸ ਸਕਦੇ ਹੋ। ਜ਼ਿਆਦਾ ਗੈਸ ਤੇਜ਼ ਨਾ ਰੱਖਿਓ, ਕਿਉਂਕਿ ਨਹੀਂ ਤੇ ਫਿਰ ਕਲਰ ਇਹਦਾ ਖਰਾਬ ਹੋ ਜਾਣਾ। ਤੇ ਹੁਣ ਇੰਨੀ ਕੁ ਆਪਾਂ ਮਿਰਚ ਪਾ ਲਈ ਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਰਤਨਜੋਤ। ਥੋੜ੍ਹੀ ਥੋੜ੍ਹੀ ਰਤਨਜੋਤ, ਥੋੜ੍ਹੀ ਥੋੜ੍ਹੀ ਆਪਾਂ ਮਿਰਚ ਇਹਦੇ ਵਿੱਚ ਪਾ ਕੇ ਤੇ ਪੀਸਦੇ ਜਾਵਾਂਗੇ। ਕੁਆਂਟੀਟੀ ਆਪਾਂ ਤੁਹਾਨੂੰ ਇਹਦੀ ਦੱਸ ਦਿੱਤੀ ਪਹਿਲਾਂ ਹੀ। ਇਹ ਆਪਾਂ ਝਾੜ ਕੇ ਤਾਂ ਦੱਸਿਆ ਤੁਹਾਨੂੰ, ਜਿਹੜੇ ਇਹਦੇ ਬੀਜ ਆ ਨਾ, ਉਹ ਬੀਜ ਵੀ ਸਾਰੇ ਥੱਲੇ ਰਹਿ ਜਾਣਗੇ ਤੇ ਬੀਜ ਜਿਹੜੇ ਉਹ ਬਾਅਦ ਚ ਬਿਲਕੁਲ ਘੱਟ ਸੇਕ ਤੇ, ਜਦੋਂ ਕਿ ਤੁਸੀਂ ਮਿਰਚ ਭੁੰਨ ਲਈ ਸਾਰੀ, ਤੇ ਬਾਅਦ ਦੇ ਵਿੱਚ ਮਿਰਚ ਜਿਹੜੇ ਬੀਜ ਆ ਇਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਰੋਸਟ ਕਰ ਸਕਦੇ ਹੋ, ਕਿਉਂਕਿ ਇਹਦਾ ਬੀਜਾਂ ਸਮੇਤ ਪਾਓਗੇ ਨਾ, ਬੀਜ ਥੱਲੇ ਰਹਿ ਜਾਂਦੇ, ਉਹ ਫਿਰ ਸੜ ਜਾਂਦੇ ਆ ਤੇ ਟੇਸਟ ਜਿਹੜਾ ਉਹ ਚੇਂਜ ਹੋ ਜਾਂਦਾ ਮਿਰਚ ਦਾ। ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਆ ਕਰੋ। ਤੇ ਹੁਣ ਜਦੋਂ ਤੁਸੀਂ ਪੀਸਣ ਲੱਗੋਗੇ, ਉਸ ਤੋਂ ਪਹਿਲਾਂ ਤੁਸੀਂ ਇਦਾਂ ਕੋਈ ਪੋਲੀਥੀਨ, ਕੋਈ ਵੀ ਕੱਪੜਾ ਚਾਹੇ ਕੁਝ ਰੱਖ ਲਿਓ, ਕਿਉਂਕਿ ਨਹੀਂ ਤੇ ਰਤਨਜੋਤ ਦੇ ਕਲਰ ਦੇ ਨਾਲ ਇਹ ਕੱਪ ਦਾ ਢੱਕਣ ਜਿਹੜਾ ਉਹ ਖਰਾਬ ਹੋ ਜਾਂਦਾ। ਹੁਣ ਇਹਨੂੰ ਆਪਾਂ ਪੀਸ ਲੈਂਦੇ ਹਾਂ। ਤੇ ਦੇਖੋ ਜੀ, ਮਿਰਚ ਦਾ ਤੁਸੀਂ ਕਲਰ ਦੇਖ ਸਕਦੇ ਹੋ, ਜਿਹੜਾ ਆਪਾਂ ਇਹਨੂੰ ਨੈਚੁਰਲ ਕਲਰ ਦਿੱਤਾ। ਹੁਣ ਇਹਨੂੰ ਆਪਾਂ ਕੱਢ ਲੈਂਦੇ। ਤੇ ਦੇਖੋ, ਇਹਨੂੰ ਬਰੀਕ ਮੋਟਾ ਰੱਖਣਾ ਉਹ ਤੁਹਾਡੇ ਹੱਥ ਵੱਸ ਆ, ਜਿੱਦਾਂ ਦੀ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਹੋ। ਤੇ ਇਹਨੂੰ ਮਿਰਚ ਨੂੰ ਤੁਸੀਂ ਸਬਜ਼ੀ ਦੇ ਵਿੱਚ ਪਾਓਗੇ ਤੇ ਬਹੁਤ ਹੀ ਜ਼ਿਆਦਾ ਇਹਦਾ ਟੇਸਟ ਵਧੀਆ ਆਉਣਾ, ਟੇਸਟ ਦੇ ਨਾਲ ਨਾਲ ਕਲਰ ਵੀ ਬਹੁਤ ਵਧੀਆ ਆਉਣਾ ਵਾ। ਜਿਹੜੇ ਲੋਕ ਰਤਨਜੋਤ ਵੱਖਰੀ ਪਾਉਂਦੇ ਆ, ਉਹ ਵੱਖਰੀ ਪਾਉਣ ਦੀ ਵੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਜਦੋਂ ਆਪਾਂ ਇਹ ਦੇਗੀ ਮਿਰਚ ਦੇ ਵਿੱਚ ਹੀ ਰਤਨਜੋਤ ਪਾਈ ਆ। ਤੇ ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਪੀਸ ਲੈਂਦੇ ਆ। ਇਹ ਵੀ ਆਪਾਂ ਪੀਸ ਲਈ, ਇਹਨੂੰ ਵੀ ਆਪਾਂ ਕੱਢ ਦਿੰਨੇ ਆ। ਤੇ ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਦੇਗੀ ਮਿਰਚ ਬਣਾ ਕੇ ਰੈਡੀ ਕਰ ਲੈਣੀ।
ਤੇ ਲੋ ਜੀ, ਆਪਣੀ ਜਿਹੜੀ ਮਿਰਚ ਆ ਸਾਰੀ ਉਹ ਪੀਸ ਚੁੱਕੀ ਆ, ਇਹ ਵੀ ਆਪਾਂ ਕੱਢ ਲੈਨੇ ਆ। ਤੇ ਇਸ ਤੋਂ ਬਾਅਦ ਥੋੜਾ ਜਿਹਾ ਆਪਾਂ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਰਤਨਜੋਤ ਜਿਹੜੀ ਕਿਸੇ ਵੇਲੇ ਅੰਦਾਜ਼ੇ ਨਾਲ ਥੋੜੀ ਵੱਧ ਪੈ ਜਾਂਦੀ ਹੈ, ਕਿਸੇ ਵੇਲੇ ਘੱਟ ਪੈ ਜਾਂਦੀ ਹੈ। ਤੇ ਆਪਣੀ ਜਿਹੜੀ ਹੈ ਨੈਚੁਰਲ ਕਲਰ ਵਾਲੀ ਦੇਗੀ ਮਿਰਚ, ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਤਿਆਰ ਹੋ ਚੁੱਕੀ ਆ। ਇਹੀ ਆਪਾਂ ਜਿਹੜੀ ਘਰੇ ਵੀ ਵਰਤਦੇ ਆ, ਇਹੀ ਆਪਾਂ ਅਚਾਰਾਂ ਦੇ ਵਿੱਚ ਵੀ ਵਰਤਦੇ ਆ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ 150-200 ਦੀ ਡੱਬੀ ਆਉਂਦੀ ਆ 100 ਗ੍ਰਾਮ ਦੀ। ਜਦੋਂ ਆਪਾਂ ਅਚਾਰਾਂ ਦਾ ਕੰਮ ਕਰਦੇ, ਬਸ ਲਿਆਉਂਦੇ ਰਹਿੰਦੇ ਹੁੰਦੇ ਸੀਗੇ ਵੀ ਉਹਨੂੰ ਅਚਾਰ ਦੇ ਵਿੱਚ ਪਾਉਣ ਵਾਸਤੇ। ਤੇ ਇੱਕ ਤਾਂ ਉਹ ਮਹਿੰਗੀ ਬਹੁਤ ਪੈ ਜਾਂਦੀ ਆ, ਦੂਜੀ ਉਹਦੇ ਵਿੱਚ ਜਿਹੜਾ ਨੈਚੁਰਲ ਕਲਰ ਨਹੀਂ ਹੁੰਦਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ। ਤੇ ਇਹਦੇ ਵਿੱਚ ਆਪਾਂ ਨੈਚੁਰਲ ਕਲਰ ਪਾਇਆ। ਤੁਸੀਂ ਘਰੇ ਵਰਤਣ ਵਾਸਤੇ ਮੰਗਾਉਣੀ ਆ, ਚਾਹੇ ਅਚਾਰਾਂ 'ਚ ਵਰਤਣ ਵਾਸਤੇ ਮੰਗਾਉਣੀ ਆ, ਸਬਜ਼ੀ 'ਚ, ਕਿਸੇ ਵੀ ਕਿਸਮ ਨਾਲ ਤੁਸੀਂ ਇਹ ਮਿਰਚ ਸਾਡੇ ਕੋਲ ਮੰਗਾਉਣੀ ਆ ਤੇ ਵੀਡੀਓ ਦੇ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਨਾਲ ਨਾਲ ਆਪਾਂ ਗਰਮ ਮਸਾਲਾ ਸਰਦੀਆਂ ਵਾਲਾ, ਗਰਮੀਆਂ ਵਾਲਾ, ਹਲਦੀ ਹੋ ਗਈ, ਚਾਹੇ ਮਿਕਸ ਆਟਾ ਹੋ ਗਿਆ, ਹਰ ਕਿਸਮ ਦੀ ਪੰਜੀਰੀ ਹੋ ਗਈ, ਅਚਾਰ ਹੋ ਗਏ, ਪਾਪੜ ਵੜੀਆਂ ਹੋ ਗਏ, ਇਹ ਸਾਰਾ ਕੁਝ ਹੀ ਆਪਾਂ ਤਿਆਰ ਕਰਦੇ ਹਾਂ। ਇਹਨਾਂ ਦੇ ਵਿੱਚੋਂ ਵੀ ਜੇ ਕੁਝ ਤੁਸੀਂ ਮੰਗਾਉਣਾ ਤੇ ਜਿਹੜਾ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ, ਉਹ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਈ ਲੋਕ ਕਹਿ ਦਿੰਦੇ ਆ ਕਿ ਮਿਰਚ ਤੁਹਾਡੀ ਕੋਸਟਲੀ ਪੈ ਜਾਂਦੀ ਆ, ਅਸੀਂ ਬਾਜ਼ਾਰੋਂ ਹੀ ਲੈ ਆਵਾਂਗੇ। ਕੋਈ ਗੱਲ ਨਹੀਂ, ਤੁਸੀਂ ਬਾਜ਼ਾਰੋਂ ਲਿਆ ਸਕਦੇ ਹੋ। ਜਿਹਨੇ ਆਪਣੀ ਸਿਹਤ ਦਾ ਧਿਆਨ ਰੱਖਣਾ, ਜਿਹਨੇ ਆਰਗੈਨਿਕ ਚੀਜ਼ਾਂ ਖਾਣੀਆਂ ਨਾ, ਉਹ ਆਪਣੇ ਆਪ ਆਪਣੇ ਕੋਲ ਮੰਗਾਉਂਦੇ ਆ। ਬਾਕੀ ਇਹ ਮੈਂ ਆਪਣੇ ਘਰੇ ਵਰਤਦੀ ਉਹੀ ਚੀਜ਼ ਤੁਹਾਨੂੰ ਦੱਸੀ ਹੈ। ਜਿਹੜੀ ਭੈਣ ਭਰਾ ਨੂੰ ਚੰਗੀ ਲੱਗਦੀ, ਉਹ ਆਪਣੇ ਕੋਲ ਮੰਗਾ ਲੈਂਦੇ ਨੇ। ਬਾਕੀ ਕੋਈ ਧੱਕਾ ਨਹੀਂ ਆ। ਇਹ ਤੁਸੀਂ ਵੇਖ ਸਕਦੇ ਹੋ ਤੇ ਮਿਹਨਤ ਕਿੰਨੀ ਲੱਗਦੀ ਹੈ। ਪਹਿਲਾਂ ਕੱਲੀ ਕੱਲੀ ਮਿਰਚ ਨੂੰ ਕੱਟਿਆ, 2-2.5 ਘੰਟੇ ਉੱਥੇ ਖਰਾਬ ਹੁੰਦੇ ਆ, ਫਿਰ ਉਹਨੂੰ ਸੁਕਾਉਣਾ, ਕਰਨਾ, ਪੀਸਣਾ, ਕਿੰਨਾ ਇਹ 'ਤੇ ਸਾਰਾ ਟਾਈਮ ਜਾਂਦਾ ਵਾ। ਸੋ ਜਦੋਂ ਮਿਹਨਤ ਦਾ ਤੁਸੀਂ ਫਲ ਦਿੰਦੇ ਹੁੰਦੇ ਹੋ ਨਾ, ਉਦੋਂ ਚੂੰ ਪਾਂ ਨਾ ਕਰਿਆ ਕਰੋ। ਬਾਕੀ ਮਿਹਨਤ ਦਾ ਫਲ ਜਿਹੜਾ ਉਹ ਹੱਸਦੇ ਹੱਸਦੇ ਦਿਆ ਕਰੋ ਤਾਂ ਚੰਗਾ ਲੱਗਦਾ, ਵਧੀਆ ਲੱਗਦਾ। ਬਾਕੀ ਜਿਨ੍ਹਾਂ ਨੂੰ ਮਹਿੰਗਾ ਲੱਗਦਾ, ਤੁਸੀਂ ਨਾ ਮੰਗਾਓ, ਕੋਈ ਗੱਲ ਨਹੀਂ। ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸੀ ਹੈ, ਤੁਸੀਂ ਘਰੇ ਤਿਆਰ ਕਰੋ। ਮਿਰਚ ਲਿਆਓ, ਤੁਸੀਂ ਉਹਨੂੰ ਸੁਕਾਓ, ਨਾਲ ਰਤਨਜੋਤ ਲਿਆਓ ਤੇ ਤੁਸੀਂ ਉਹਨੂੰ ਪੀਸ ਕੇ ਤੇ ਇਦਾਂ ਮਿਰਚ ਤਿਆਰ ਕਰ ਲਓ। ਆਪਾਂ ਸਾਰਾ ਕੁਝ ਵੀਡੀਓ ਤੋਂ ਪਹਿਲਾਂ ਤੁਹਾਨੂੰ ਦੱਸਿਆ ਵਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।